ਸੋ ਇਹ ਇੱਕ ਜਾਅਲੀ ਜਥੇਦਾਰ ਹੈ। ਇਹਨੇ ਪਿੱਛੇ ਜਿਹੇ ਬਿਆਨ ਵੀ ਦਿੱਤਾ ਸੀ ਕਿ ਹਰ ਇੱਕ ਘਰ ਦੇ ਵਿੱਚ ਗਿਆਰਾਂ ਗਿਆਰਾਂ ਬੱਚੇ ਹੋਣੇ ਚਾਹੀਦੇ ਆ। ਸਾਡੇ ਸਿੱਖ ਕੌਮ ਦੀ ਜਨਰੇਸ਼ਨ ਘਟਦੀ ਜਾ ਰਹੀ ਹੈ, ਕਹਿੰਦਾ ਮੁਸਲਮਾਨਾਂ ਦੀ ਵੱਧਦੀ ਜਾ ਰਹੀ ਹੈ। ਜਨਰੇਸ਼ਨ ਘਟ ਨਹੀਂ ਰਹੀ ਹੈ, ਸਾਡੇ ਜਿਹੜੇ ਲੋਕ ਉਹ ਸਿਆਣੇ ਹੋ ਗਏ ਆ। ਸੋ ਜੇ ਹਰ ਘਰ ਵਿੱਚ ਗਿਆਰਾਂ ਗਿਆਰਾਂ ਬੱਚੇ ਹੋਣਗੇ ਤਾਂ ਜ਼ਿੰਮੇਵਾਰੀ ਚੱਕੇਗਾ ਸਾਰਿਆਂ ਦੀ ਸਕੂਲ ਫੀਸ ਦੀ, ਸਾਰੇ ਬੱਚਿਆਂ ਦਾ ਪਾਲਣਾ, ਉਹਨਾਂ ਦੀ ਟਿਊਸ਼ਨ ਫੀਸ, ਡਰੈਸਸ, ਉਹਨਾਂ ਦਾ ਖਾਣਾ ਪੀਣਾ? ਗਿਆਰਾਂ ਅਰਬ ਛਿਆਹਠ ਕਰੋੜ ਰੁਪਏ ਇਨਕਮ ਆ ਸਾਲ ਦੀ, ਔਰ ਤੇਰੀ ਸੈਲਰੀ ਹੈ ਕੁਲਦੀਪ ਸਿੰਘ ਗੜਗੱਜ, ਤੇਰੀ ਸੈਲਰੀ ਅੱਠ ਲੱਖ ਰੁਪਏ ਮਹੀਨਾ। ਤੇ ਮਾਸ਼ਾ ਅੱਲਾਹ, ਸੁਭਾਨ ਅੱਲਾਹ, ਹੇ ਪ੍ਰਭੂ ਸ਼੍ਰੀ ਰਾਮਚੰਦਰ, ਹੇ ਬਾਬਾ ਨਾਨਕ ਵਾਹਿਗੁਰੂ, ਓ ਜੀਸਸ, ਤੇਰੀ ਇਨਕੁਆਰੀ ਹੋਣੀ ਚਾਹੀਦੀ ਹੈ ਕਿ ਤੇਰੇ ਬੱਚੇ ਕਿਹੜੇ ਸਕੂਲ 'ਚ ਪੜ੍ਹਦੇ ਆ, ਤੇਰੇ ਘਰ 'ਚ ਫਰਨੀਚਰ ਕਿੰਨਾ, ਤੇਰੀ ਜਨਾਨੀ ਕੋਲ ਗਹਿਣੇ ਕਿੰਨੇ ਆ, ਤੇਰੇ ਕੋਠੀ ਕਿੱਦਾਂ ਦੀ ਆ, ਤੇਰੇ ਕੋਲ ਬੈਂਕ ਬੈਲੈਂਸ ਕੀ ਆ, ਤੇਰੇ ਕੋਲ ਕਾਰ ਕਿਹੜੀ ਆ। ਉਹ ਤੁਹਾਡਾ ਬੰਦਾ ਤਿੰਨ ਕਰੋੜ ਦੀ ਵਾਟਰਪ੍ਰੂਫ ਲਾਈਟਾਂ ਲਾ ਕੇ ਸਰੋਵਰ ਦੇ ਵਿੱਚ ਉਹਦਾ ਬਿੱਲ ਤੇਰਾਂ ਕਰੋੜ ਕੱਟ ਗਿਆ। ਹੁਣ ਜਦੋਂ ਭਗਵੰਤ ਮਾਨ ਨੇ ਮੁੱਦਾ ਚੱਕਿਆ, ਭਗਵੰਤ ਮਾਨ ਨੇ ਇਕੱਲੇ ਤਾਂ ਚੱਕਿਆ ਨਹੀਂ, ਸਾਡੇ ਵਰਗੇ ਲੋਕਾਂ ਦੀਆਂ ਸ਼ਿਕਾਇਤਾਂ ਸੀ ਵੀ ਸਾਢੇ ਤਿੰਨ ਸੌ ਕਰੋੜ ਦਾ ਤੁਸੀਂ ਘਪਲਾ ਕੀਤਾ। ਹੁਣ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਉੱਥੇ ਦਰਵਾਜ਼ੇ ਚੜ੍ਹਾਏ ਸੀ ਚਾਂਦੀ ਦੇ ਬੜੇ ਭਾਰੇ, ਤੁਸੀਂ ਕਮਬਖਤੋ ਕੰਜਰੋ ਉਹ ਵੀ ਪੱਟ ਕੇ ਖਾ ਗਏ। ਉਹ ਇੰਨੀ ਕਿੰਨੀ ਭੁੱਖ ਹੈ ਤੁਹਾਡੇ 'ਚ, ਤੁਹਾਡੇ 'ਚ ਇੰਨੀ ਕਿੰਨੀ ਕੁ ਹਵਸ ਹੈ, ਕਿੰਨਾ ਲਾਲਚ ਹੈ, ਕਿੰਨੀ ਭੁੱਖ ਹੈ ਜੋ ਭਰ ਨਹੀਂ ਰਹੀ। ਤੁਸੀਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਸੋਨਾ ਚੜ੍ਹਾਇਆ ਸੀ, ਚੌਵੀ ਕੈਰਟ ਦਾ ਸੀ ਉਹ, ਤੁਸੀਂ ਉਹ ਵੀ ਪੱਟ ਕੇ ਜੀ ਖਰਾਬ ਹੋ ਗਏ। ਸੋਨਾ ਵੀ ਕਦੀ ਖਰਾਬ ਹੁੰਦਾ, ਉਹਨੂੰ ਵੀ ਕਦੀ ਉੱਲੀ ਲੱਗਦੀ ਹੈ। ਐਡੇ ਤੁਸੀਂ ਬਦਤਮੀਜ਼ ਹੋ, ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ। ਤੁਸੀਂ ਉਹਨੂੰ ਪੱਟ ਕੇ ਉਹਦੀ ਜਗ੍ਹਾ ਸੋਲਾਂ ਜਾਂ ਅਠਾਰਾਂ ਕੈਰਟ ਇੰਨੇ ਕੁ ਦਾ ਕਰਤਾ ਹੋਣਾ, ਉਹ ਵੀ ਖਾ ਗਏ। ਉਹ ਵੀ ਸੋਨਾ ਪੱਟ ਕੇ ਆਵਦੀ ਜਨਾਨੀਆਂ ਨੂੰ ਗਹਿਣੇ ਗੁਣੇ ਬਣਾਤੇ ਹੋਣੇ।
ਕੈਮਰੇ ਔਨ ਲਾਈਵ ਕਰਾ ਕੇ ਸਵਾਲ ਜਵਾਬ ਕਰੂੰਗਾ। ਤੇਰੀ ਔਕਾਤ ਨਹੀਂ, ਐਡਾ ਵੀ ਤੂੰ ਮੁੱਖ ਮੰਤਰੀ ਹੋਆ, ਕੋਈ ਤੂੰ ਰੱਬ ਨਹੀਂ ਹੈਗਾ ਜਿਹੜਾ ਤੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਦਾ ਸਵਾਲ ਜਵਾਬ ਕਰੇਗਾ। ਮੈਂ ਤੈਨੂੰ ਚੈਲੰਜ ਕਰਦਾ ਕਿ ਜੇ ਤਾਂ ਸਵਾਲ ਜਵਾਬ ਹੀ ਕਰਨੇ ਆ, ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਦਾ ਪ੍ਰਧਾਨ ਤੈਨੂੰ ਚੈਲੰਜ ਕਰਦਾ, ਘਰ ਤੇਰਾ, ਕੈਮਰੇ ਤੇਰੇ, ਮੀਡੀਆ ਤੇਰੀ, ਬੰਦੇ ਤੇਰੇ, ਕੱਲਾ ਆਉਂਗਾ ਤੇਰੇ ਘਰੇ ਉਹਨਾਂ ਤੋਂ ਕਰ ਲੈ, ਮੈਨੂੰ ਕਰ ਜਿਹੜੇ ਸਵਾਲ ਕਰਨੇ ਆ, ਤੇ ਮੈਂ ਕਰੂੰਗਾ, ਤੂੰ ਉਹਨਾਂ ਦਾ ਵੀ ਜਵਾਬ ਦੇਈਂ ਦੇਈਂ ਜਵਾਬ ਫਿਰ। ਜਿਹੜੇ ਮਰਜ਼ੀ ਪੰਜ ਵਿਸ਼ੇ ਚੁਣ ਲਈਂ, ਲੋਕ ਭਲਾਈ ਚੁਣ ਲਈਂ, ਡਿਵੈਲਪਮੈਂਟ ਚੁਣ ਲਈਂ, ਧਾਰਮਿਕ ਵਿਸ਼ਾ ਚੁਣ ਲਈਂ, ਜਿਹੜਾ ਮਰਜ਼ੀ ਵਿਸ਼ਾ ਚੁਣ ਲਈਂ, ਜਿਹੜਾ ਤੇਰਾ ਚਿੱਤ ਕਰਦਾ, ਕੋਈ ਪੰਜ ਐਜੂਕੇਸ਼ਨ ਚੁਣ ਲਈਂ, ਨੌਜਵਾਨ ਦੀ ਬਾਂਹ ਕਿਹਨੇ ਖੜੀ ਫੜੀ ਪੰਜਾਬ ਦੇ ਵਿੱਚ ਉਹ ਚੁਣ ਲਈਂ, ਜਿਹੜਾ ਮਰਜ਼ੀ ਵਿਸ਼ਾ ਚੁਣ ਲਈਂ, ਪੰਜ ਵਿਸ਼ਿਆਂ ਦੇ ਤੈਨੂੰ ਚੈਲੰਜ ਕਰਦਾ ਕਿ ਮੈਂ ਤੇਰੇ ਘਰੇ ਆਉਣਾ, ਥਾਂ ਵੀ ਤੇਰੀ, ਕੈਮਰੇ ਵੀ ਤੇਰੇ ਦਾ, ਜਾਣਾ ਵੀ ਕਿਤੇ ਨਹੀਂ, ਤੇਰੇ ਘਰੇ ਮੈਂ ਹੀ ਆ ਜਾਣਾ। ਤੇ ਮੈਂ ਕਿਸੇ ਦਿਨ ਆਉਂਗਾ ਵੀ ਤੇਰੇ ਘਰੇ, ਤੂੰ ਬੂਹਾ ਖੋਲ੍ਹੀਂ ਨਾ ਖੋਲ੍ਹੀਂ, ਤੇ ਤੈਨੂੰ ਬਾਹਰ ਤੇ ਆ ਕੇ ਕਹੂੰਗਾ ਕਿ ਲੈ ਮੈਨੂੰ ਪੁੱਛ ਸਵਾਲ ਕਿਹੜੇ ਪੁੱਛਣੇ ਤੇ ਮੈਂ ਤੈਨੂੰ ਸਵਾਲ ਪੁੱਛਣਾ। ਕਰੀਏ ਆਪਾਂ ਲਾਈਵ ਫਿਰ। ਜੇ ਲਾਈਵ ਤੈਨੂੰ ਇੰਨਾ ਹੀ ਤੈਨੂੰ ਲਾਈਵ ਬੋਲਣ ਦਾ ਸ਼ੌਂਕ ਹੈ ਤੇ ਤੈਨੂੰ ਆਪਣੇ ਆਪ ਤੇ ਇੰਨਾ ਹੰਕਾਰ ਆ ਕਿ ਮੈਂ ਗੱਲਾਂ ਦੇ ਵਿੱਚ ਜਿੱਤ ਲੂੰਗਾ, ਜਿੱਤਦਾ ਗੱਲਾਂ ਨਹੀਂ ਹੁੰਦੀਆਂ ਮਿੱਤਰਾ, ਸੱਚ ਹੁੰਦਾ।